ਅੱਜ 28 ਫਰਵਰੀ, ਇਸ ਵਕਤ ਤੱਕ ਦੀਆਂ 6 ਵੱਡੀਆਂ ਖਬਰਾਂ ਨੇ। ਪਹਿਲਾਂ ਦੱਸਦੇ ਹਾਂ ਮੁੱਖ ਖਬਰਾਂ ਤੇ ਫਿਰ ਦੇਵਾਂਗੇ ਹਰ ਖਬਰ ਦੀ ਪੂਰੀ ਜਾਣਕਾਰੀ। ਪਹਿਲੀ ਵੱਡੀ ਖਬਰ ਹੈ, ਅੱਜ ਫੇਰ ਪੂਰੇ ਭਾਰਤ ਦੇ ਵਿੱਚ ਕਿਸਾਨ ਸੜਕਾਂ ਤੇ ਉਤਰ ਆਏ ਨੇ ਔਰ ਉਧਰ ਜਗਜੀਤ ਸਿੰਘ ਡੱਲੇਵਾਲ ਬਾਰੇ ਨਵੀਂ ਖਬਰ ਆਈ ਹੈ। ਕਿਸਾਨ ਆਗੂ ਜਿਹੜੇ ਜੇਲ੍ਹਾਂ 'ਚ ਬੰਦ ਕੀਤੇ ਹੋਏ ਸੀਗੇ, ਸਰਵਨ ਸਿੰਘ ਪੰਧੇਰ, ਅਭਿਮਨਿਊ ਕੁਹਾੜ, ਕਾਕਾ ਸਿੰਘ ਕੋਟੜਾ, ਸਾਰੇ ਕਿਸਾਨ ਆਗੂਆਂ ਨੂੰ ਛੱਡ ਦਿੱਤਾ ਗਿਆ, ਜੇਲ੍ਹ 'ਚੋਂ ਰਿਹਾ ਕਰ ਦਿੱਤਾ ਗਿਆ ਹੈ ਔਰ ਜਿਹੜਾ ਕਿਸਾਨ ਅੰਦੋਲਨ ਹੈ ਫਿਰ ਇਕਜੁੱਟ ਹੁੰਦਾ ਨਜ਼ਰ ਆ ਰਿਹਾ ਹੈ। ਔਰ ਅਗਲੀ ਵੱਡੀ ਖਬਰ ਹੈ ਕਿ ਬੱਸ ਦੇ ਵਿੱਚੋਂ ਕੱਢ ਕੇ ਪੰਜਾਬੀਆਂ ਨੂੰ ਸਪੈਸ਼ਲ ਤੌਰ ਤੇ ਪਛਾਣ ਪੱਤਰ ਵੇਖ ਕੇ 6 ਪੰਜਾਬੀਆਂ ਨੂੰ ਗੋਲੀ ਮਾਰ ਕੇ ਕਤਲ ਕੀਤਾ ਗਿਆ ਤੇ 3 ਜਣਿਆਂ ਨੂੰ ਅਗਵਾ ਕਰਕੇ ਲਿਜਾਇਆ ਗਿਆ। ਪੂਰੀ ਘਟਨਾ ਦੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਅਗਲੀ ਵੱਡੀ ਖਬਰ ਹੈ ਕਿ ਵਿਧਾਨ ਸਭਾ ਦੇ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਮੌਤ ਦੀ ਸਜ਼ਾ ਤੇ 10 ਲੱਖ ਤੱਕ ਦਾ ਜੁਰਮਾਨਾ ਹੋਣ ਦਾ ਜਿਹੜਾ ਬਿੱਲ ਹੈ ਉਹ ਲਿਆਂਦਾ ਜਾ ਰਿਹਾ ਹੈ। ਔਰ ਦੂਜੇ ਪਾਸੇ ਵਿਧਾਨ ਸਭਾ ਦੇ ਵਿੱਚ ਜਿਹੜੇ ਜਿਹੜੇ ਏਜੰਟ ਡੰਕੀਆਂ ਲਵਾ ਕੇ ਗਲਤ ਤਰੀਕਿਆਂ ਨਾਲ ਝਾਂਸੇ ਦੇ ਕੇ ਮੁੰਡੇ ਕੁੜੀਆਂ ਨੂੰ ਬਾਹਰ ਭੇਜਦੇ ਨੇ, ਉਹਨਾਂ ਬਾਰੇ 7 ਸਾਲ ਤੱਕ ਦੀ ਸਜ਼ਾ, ਉਹਦੇ ਸੰਬੰਧੀ ਬਿੱਲ ਲਿਆਂਦਾ ਜਾ ਰਿਹਾ ਹੈ। ਔਰ ਉਧਰ ਮੌਤ ਦੀ ਸਜ਼ਾ, ਫਾਂਸੀ ਦੀ ਸਜ਼ਾ ਦਿੱਤੀ ਗਈ ਹੈ ਪੰਜਾਬ ਦੀ ਅਦਾਲਤ ਵੱਲੋਂ। ਤੇ ਹੁਣ ਤੁਹਾਨੂੰ ਇੱਕ ਇੱਕ ਖਬਰ ਦੀ ਪੂਰੀ ਜਾਣਕਾਰੀ ਦਿੰਨੇ ਆ। ਸਭ ਤੋਂ ਪਹਿਲਾਂ ਪਾਕਿਸਤਾਨ ਦੇ ਬਲੋਚਿਸਤਾਨ ਦੇ ਵਿੱਚ ਇੱਕ ਬੱਸ ਨੂੰ, ਜਿਹੜੀ ਕਿ ਕਰਾਚੀ ਬੱਸ ਸੀ, ਉਹਨੂੰ ਕੁਝ ਲੋਕਾਂ ਨੇ ਘੇਰਿਆ। ਘੇਰ ਕੇ ਉਹਦੇ ਵਿੱਚ ਪਛਾਣ ਪੱਤਰ ਚੈੱਕ ਕੀਤੇ ਤੇ ਫਿਰ ਜਿਹੜੇ ਪਛਾਣ ਪੱਤਰ ਪੰਜਾਬੀਆਂ ਦੇ ਸੀ, ਜਿਹੜੇ ਪੰਜਾਬੀ ਸੀ, ਉਹਨਾਂ ਨੂੰ ਬੱਸ ਚੋਂ ਉਤਾਰਿਆ ਗਿਆ ਤੇ ਫਿਰ ਉਹਨਾਂ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ। 6 ਪੰਜਾਬੀਆਂ ਦਾ ਕਤਲ ਕੀਤਾ ਗਿਆ, 3 ਨੂੰ ਅਗਵਾ ਕਰਕੇ ਲਿਜਾਇਆ ਗਿਆ। ਜਿਹੜੇ ਐਸਐਸਪੀ ਹਾਫਿਜ਼ ਨੇ, ਉਹਨੇ ਇਸ ਦੀ ਜਾਣਕਾਰੀ ਮੀਡੀਆ ਦੇ ਸਾਹਮਣੇ ਦਿੱਤੀ ਹੈ। ਔਰ ਉਧਰ ਉਹਨਾਂ ਹੀ ਵਿਅਕਤੀਆਂ ਨੇ ਜਿਹੜੇ ਯੂਰੀਆ ਲੈ ਕੇ ਜਾ ਰਹੇ ਸੀ ਬਲੋਚਿਸਤਾਨ 'ਚ ਟਰੱਕ, ਕਾਫੀ ਸਾਰੇ ਟਰੱਕ ਸਾੜ ਦਿੱਤੇ ਗਏ ਨੇ। ਪਿਛਲੇ ਦਿਨੀ ਇਸੇ ਹੀ ਬਲੋਚਿਸਤਾਨ ਦੇ ਵਿੱਚ ਪਾਕਿਸਤਾਨ ਦੀ ਇੱਕ ਜਿਹੜੀ ਰੇਲ ਗੱਡੀ, ਜਿਹੜੀ ਟ੍ਰੇਨ ਸੀ, ਉਹਨੂੰ ਕਿਡਨੈਪ ਕਰ ਲਿਆ ਸੀ, ਹਾਈਜੈਕ ਕਰ ਲਿਆ ਸੀਗਾ ਤੇ ਲਗਭਗ 85 ਦੇ ਕਰੀਬ ਵਿਅਕਤੀ ਉਹਦੇ ਵਿੱਚ ਮਾਰੇ ਗਏ ਸੀਗੇ। ਤੇ ਫਿਰ ਪਾਕਿਸਤਾਨ ਦੀ ਪੁਲਿਸ ਤੇ ਫੌਜ ਨੇ ਦਾਅਵਾ ਕੀਤਾ ਸੀ ਕਿ ਅਸੀਂ ਉਹ ਸਭ ਕੁਝ ਛੁਡਾ ਲਿਆ। ਪਰ ਹੁਣ ਆਹ ਨਵੀਂ ਗੱਲ ਹੈ, ਹੁਣ ਪੰਜਾਬੀਆਂ ਨੂੰ ਕਿਉਂ ਮਾਰਿਆ ਜਾ ਰਿਹਾ? ਦੇਖੋ, ਇਹ ਜਿਹੜੇ ਪੂਰੀ ਦੁਨੀਆ ਦੇ ਵਿੱਚ ਭਾਸ਼ਾ ਦੇ ਵਿਤਕਰੇ, ਨਸਲ ਦੇ ਵਿਤਕਰੇ, ਤੇ ਜਾਤ ਦੇ, ਧਰਮ ਦੇ ਵਿਤਕਰੇ ਚੱਲਦੇ ਨੇ, ਉਹਨਾਂ ਤਰ੍ਹਾਂ ਦੀ ਹੀ ਇਹ ਚੀਜ਼ ਹੈ। ਉੱਥੋਂ ਦੇ ਜਿਹੜੇ ਬਲੋਚਿਸਤਾਨ ਦੇ ਲੋਕ ਨੇ, ਉਹਨਾਂ ਦਾ ਗੁੱਸਾ ਭਾਰਤ ਦੀ ਸਰਕਾਰ, ਪਾਕਿਸਤਾਨ ਦੀ ਸਰਕਾਰ ਦੇ ਖਿਲਾਫ ਹੈ। ਉਹ ਪਾਕਿਸਤਾਨ ਦੀ ਸਰਕਾਰ ਨੂੰ ਧੋਖੇਬਾਜ਼ ਮੰਨਦੇ ਨੇ ਔਰ ਉਹ ਆਪਣੀ ਆਜ਼ਾਦੀ ਚਾਹੁੰਦੇ ਨੇ। ਪਰ ਇਸ ਸਭ ਕੁਝ ਦੇ ਵਿੱਚ ਉਹ ਕਈ ਵਾਰ ਐਸੇ ਵੀ ਉਹਨਾਂ ਦੇ ਵਿੱਚੋਂ ਕੁਝ ਲੋਕ ਸਟੈਪ ਚੁੱਕ ਦਿੰਦੇ ਨੇ, ਜਾਂ ਹੋ ਸਕਦਾ ਸਰਕਾਰ ਹੀ ਕਰ ਦਿੰਦੀ ਹੋਵੇ, ਜਿਹਦੇ ਨਾਲ ਉਹ ਸਾਰੇ ਕੁਝ ਦੀ ਦਿਸ਼ਾ ਬਦਲੀ ਜਾ ਸਕੇ। ਤਾਂ ਉਸ ਤੋਂ ਬਾਅਦ ਵੱਡੀ ਖਬਰ ਪੰਜਾਬ ਤੋਂ ਹੈ। ਪੰਜਾਬ ਦੇ ਲੁਧਿਆਣਾ ਦੇ ਵਿੱਚ ਇੱਕ ਵਿਅਕਤੀ ਨੂੰ ਅਦਾਲਤ ਨੇ ਫਾਂਸੀ ਦੀ ਸਜ਼ਾ ਦਿੱਤੀ ਹੈ। ਤੇ ਫਾਂਸੀ ਦੀ ਸਜ਼ਾ ਕਿਉਂ ਦਿੱਤੀ ਹੈ? ਕਿਉਂਕਿ ਉਸ ਵਿਅਕਤੀ ਨੇ ਕੁਝ ਟਾਈਮ ਪਹਿਲਾਂ 4 ਸਾਲ ਦੀ ਇੱਕ ਬੱਚੀ ਨੂੰ ਉਹਦੇ ਘਰੋਂ ਚੁੱਕਿਆ ਸੀ, ਚੁੱਕ ਕੇ ਆਪਣੇ ਕਮਰੇ 'ਚ ਲੈ ਗਿਆ ਸੀਗਾ ਤੇ ਫਿਰ ਉਹਦੇ ਨਾਲ ਬਲਾਤਕਾਰ, ਰੇਪ ਕੀਤਾ ਸੀ ਤੇ ਫਿਰ ਉਸ ਦੀ ਗਲਾ ਘੁੱਟ ਕੇ ਹੱਤਿਆ ਕਰ ਦਿੱਤੀ ਸੀ। ਤੇ ਫਿਰ ਜਦੋਂ ਉਸ ਕੁੜੀ ਦੇ ਘਰ ਦੇ ਲੱਭਦੇ ਲੱਭਦੇ ਉਹਦੇ ਤੱਕ ਪਹੁੰਚੇ ਸੀ, ਤਾਂ ਫਿਰ ਪੁਲਿਸ ਨੇ ਕੇਸ ਦਰਜ ਕਰਕੇ ਉਹ ਸੋਨੂ ਨਾਂ ਦਾ ਵਿਅਕਤੀ, ਜਿਹੜਾ ਯੂਪੀ ਤੋਂ ਇੱਥੇ ਲੁਧਿਆਣੇ ਆਇਆ ਹੋਇਆ ਸੀਗਾ, ਫਤਿਹਪੁਰ ਯੂਪੀ ਦਾ ਰਹਿਣ ਵਾਲਾ ਉਹ, ਤਾਂ ਉਹਨੇ ਇਹ ਕਰਤੂਤ ਕੀਤੀ ਸੀ। ਤਾਂ ਲੁਧਿਆਣਾ ਦੀ ਅਦਾਲਤ ਨੇ ਉਹਨੂੰ ਸਜ਼ਾਏ ਮੌਤ, ਮਤਲਬ ਫਾਂਸੀ ਦੀ ਸਜ਼ਾ ਦਿੱਤੀ ਹੈ। ਹੁਣ ਤੁਸੀਂ ਆਪਣਾ ਕਮੈਂਟ ਲਿਖਿਓ, ਤੁਸੀਂ ਇਸ ਸਜ਼ਾ ਨੂੰ ਕਿਵੇਂ ਵੇਖਦੇ ਹੋ? ਕੀ ਅਦਾਲਤ ਨੇ ਸਹੀ ਕੀਤਾ ਜਾਂ ਤੁਹਾਨੂੰ ਕੀ ਲੱਗਦਾ ਅਦਾਲਤ ਦਾ ਫੈਸਲਾ, ਕੀ ਵਾਕਿਆ ਹੀ ਇੰਨੀਆਂ ਸਖਤ ਸਜ਼ਾਵਾਂ ਇਹੋ ਜਿਹਿਆਂ ਨੂੰ ਹੋਣੀਆਂ ਚਾਹੀਦੀਆਂ ਨੇ? ਮੈਨੂੰ ਲੱਗਦਾ ਬਹੁਤ ਇਤਿਹਾਸਕ ਫੈਸਲਾ, ਇਹੋ ਜਿਹੇ ਦਰਿੰਦਿਆਂ ਨੂੰ ਇਸ ਤਰ੍ਹਾਂ ਦੀਆਂ ਸਜ਼ਾਵਾਂ ਹੀ ਲਾਜ਼ਮੀ ਤੌਰ ਤੇ ਹੋਣੀਆਂ ਹੀ ਚਾਹੀਦੀਆਂ ਨੇ। ਹੁਣ ਅਗਲੀ ਵੱਡੀ ਖਬਰ ਹੈ, ਇੱਕ ਹਰਿਆਣੇ ਦੀ ਵਿਧਾਨ ਸਭਾ ਤੋਂ ਔਰ ਇੱਕ ਹਿਮਾਚਲ ਦੀ ਵਿਧਾਨ ਸਭਾ ਤੋਂ। ਹਿਮਾਚਲ ਪ੍ਰਦੇਸ਼ ਜਿਹੜਾ ਸਾਡਾ ਗੁਆਂਢੀ ਸੂਬਾ ਹੈ, ਉੱਥੇ ਇੱਕ ਕਾਨੂੰਨ ਬਣਾਉਣ ਦੇ ਲਈ ਬਿੱਲ ਲਿਆਂਦਾ ਗਿਆ ਕਿ ਜਿਹੜਾ ਵੀ ਵਿਅਕਤੀ ਨਸ਼ਾ ਤਸਕਰੀ ਕਰੇਗਾ, ਉਸ ਨੂੰ ਸਜ਼ਾਏ ਮੌਤ ਦਿੱਤੀ ਜਾ ਸਕੇਗੀ ਤੇ 10 ਲੱਖ ਤੱਕ ਦਾ ਜੁਰਮਾਨਾ ਉਹਨੂੰ ਲਾਇਆ ਜਾ ਸਕੇਗਾ। ਇਹ ਕਾਨੂੰਨ ਹਿਮਾਚਲ ਪ੍ਰਦੇਸ਼ ਦੀ ਵਿਧਾਨ ਸਭਾ ਦੇ ਵਿੱਚ ਲਿਆਂਦਾ ਜਾ ਰਿਹਾ ਇਹ ਬਿੱਲ ਜਿਹੜਾ, ਔਰ ਇਹਦੇ ਉੱਪਰ ਅੱਗੇ ਉਹਨਾਂ ਨੇ ਕੰਮ ਕਰਨਾ ਹੈ। ਪਰ ਇਹਦੇ ਨਾਲ ਹੀ ਪੰਜਾਬ ਬਾਰੇ ਵੀ ਸਵਾਲ ਖੜਾ ਹੁੰਦਾ, ਕਿਉਂਕਿ ਪੰਜਾਬ ਦੇ ਵਿੱਚ ਨਸ਼ੇ ਬਹੁਤ ਵੱਡੇ ਪੱਧਰ ਤੇ ਬਰਬਾਦੀ ਕਰ ਰਹੇ ਨੇ। ਕੀ ਪੰਜਾਬ ਦੇ ਵਿੱਚ ਇਸ ਕਿਸਮ ਦਾ ਕਾਨੂੰਨ ਨਹੀਂ ਹੋਣਾ ਚਾਹੀਦਾ? ਜਿਹੜਾ ਵੀ ਵਿਅਕਤੀ ਨਸ਼ੇ ਵੇਚਦਾ, ਨੌਜਵਾਨਾਂ ਦੀ ਬਰਬਾਦੀ ਕਰਦਾ, ਕੀ ਉਹਦੇ ਵਾਸਤੇ ਸੱਚਮੁੱਚ ਮੌਤ ਦੀ ਸਜ਼ਾ ਨਹੀਂ ਹੋਣੀ ਚਾਹੀਦੀ? ਕੀ ਹਿਮਾਚਲ ਪ੍ਰਦੇਸ਼ ਦੀ ਸਰਕਾਰ ਜਿਹੜਾ ਇਹ ਕਾਨੂੰਨ, ਇਹ ਬਿੱਲ ਲੈ ਕੇ ਆ ਰਹੀ ਹੈ, ਕੀ ਉਹ ਸਹੀ ਹੈ? ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਲਿਖਿਓ। ਪੰਜਾਬ ਦੀ ਵਿਧਾਨ ਸਭਾ ਵੀ ਚੱਲ ਰਹੀ ਹੈ। ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਵੀ ਨਸ਼ਿਆਂ ਦੇ ਖਿਲਾਫ ਸਖਤ ਕਾਨੂੰਨ ਆਉਣਾ ਚਾਹੀਦਾ, ਪਰ ਕਾਰਵਾਈ ਸਿਰਫ ਛੋਟੀਆਂ ਮੱਛੀਆਂ ਤੇ ਨਹੀਂ ਹੋਣੀ ਚਾਹੀਦੀ, ਕਾਰਵਾਈ ਉਹਨਾਂ ਵੱਡੇ ਮਗਰਮੱਛਾਂ ਤੇ ਵੀ ਹੋਣੀ ਚਾਹੀਦੀ ਹੈ ਜਿਹੜੇ ਸਿਆਸੀ ਬਣੇ ਬੈਠੇ ਨੇ, ਜਿਹੜੇ ਰਾਜਨੇਤਾ ਵੀ ਬਣੇ ਬੈਠੇ ਨੇ।
ਅਗਲੀ ਵੱਡੀ ਖਬਰ, ਹਰਿਆਣਾ ਦੀ ਵਿਧਾਨ ਸਭਾ ਦੇ ਵਿੱਚ ਇੱਕ ਨਵਾਂ ਬਿੱਲ ਉਹਨਾਂ ਨੇ ਕਾਨੂੰਨ ਬਣਾਉਣ ਲਈ ਲੈ ਕੇ ਆਂਦਾ ਹੈ ਕਿ ਜਿਹੜੇ ਵੀ ਏਜੰਟ ਗਲਤ ਤਰੀਕਿਆਂ ਦੇ ਨਾਲ ਡੌਂਕੀ ਲਵਾ ਕੇ ਬਾਹਰ ਭੇਜਦੇ ਨੇ, ਮੁੰਡੇ ਕੁੜੀਆਂ ਨੂੰ ਝਾਂਸੇ 'ਚ ਲਿਆ ਕੇ ਬਾਹਰ ਭੇਜਦੇ ਨੇ, ਤੇ ਉਹਨਾਂ ਏਜੰਟਾਂ ਨੂੰ ਹੁਣ 7 ਸਾਲ ਤੱਕ ਦੀ ਸਜ਼ਾ ਦੇਣ ਦੇ ਲਈ ਵਿਧਾਨ ਸਭਾ ਦੇ ਵਿੱਚ ਬਿੱਲ ਲਿਆਂਦਾ ਜਾ ਰਿਹਾ ਹੈ। ਹੁਣ ਇਹ ਪੰਜਾਬ ਨਾਲ ਵੀ ਜੁੜਿਆ ਮਸਲਾ, ਤੁਸੀਂ ਦੱਸੋ ਕੀ ਪੰਜਾਬ ਦੇ ਵਿੱਚ ਵੀ ਇਦਾਂ ਦਾ ਬਿੱਲ ਨਹੀਂ ਲੈ ਕੇ ਆਉਣਾ ਚਾਹੀਦਾ, ਇਦਾਂ ਦਾ ਕਾਨੂੰਨ ਨਹੀਂ ਬਣਨਾ ਚਾਹੀਦਾ? ਕਿਉਂਕਿ ਪੰਜਾਬ ਦੇ ਵਿੱਚੋਂ ਵੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਲੱਖਾਂ ਦੀ ਤਾਦਾਦ ਦੇ ਵਿੱਚ ਮੁੰਡੇ ਕੁੜੀਆਂ ਨੂੰ ਗਲਤ ਤਰੀਕਿਆਂ ਦੇ ਨਾਲ ਵਿਦੇਸ਼ਾਂ ਵੱਲ ਭੇਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਏਜੰਟ ਮੋਟਾ ਪੈਸਾ ਖਾਂਦੇ ਨੇ, ਪੈਸਾ ਖਾ ਕੇ ਨੌਜਵਾਨ ਮੁੰਡੇ ਕੁੜੀਆਂ ਦੀਆਂ ਜ਼ਿੰਦਗੀਆਂ ਨੂੰ ਬਰਬਾਦ ਕੀਤਾ ਜਾਂਦਾ ਹੈ। ਔਰ ਮੈਨੂੰ ਲੱਗਦਾ ਕਿ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵੀ ਇਹ ਇਸ ਤਰ੍ਹਾਂ ਦਾ ਬਿੱਲ ਆਉਣਾ ਚਾਹੀਦਾ ਹੈ, ਜਿਹੜੇ ਠੱਗ ਏਜੰਟ ਨੇ ਉਹਨਾਂ ਲਈ ਸਜ਼ਾ ਸਖਤ ਹੋਣੀ ਚਾਹੀਦੀ ਹੈ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਲਿਖਿਓ। ਹੁਣ ਅਗਲੀ ਵੱਡੀ ਖਬਰ ਤੇ ਗੱਲ ਕਰਦੇ ਹਾਂ। ਹੁਣ ਜਦੋਂ ਪਿਛਲੇ ਦਿਨੀ ਕਿਸਾਨਾਂ ਦਾ ਤੇ ਪੰਜਾਬ ਸਰਕਾਰ ਦਾ ਪੇਚਾ ਪਿਆ, ਜਦੋਂ ਪਹਿਲਾਂ ਤਾਂ 5 ਮਾਰਚ ਨੂੰ ਜਦੋਂ ਕਿਸਾਨਾਂ ਨੇ Chandigarh ਮੋਰਚਾ ਲਾਉਣਾ ਸੀ ਤਾਂ ਪੰਜਾਬ ਸਰਕਾਰ ਨੇ ਪੁਲਿਸ ਦੀ ਸਖਤੀ ਕਰਕੇ ਉਹ ਰੋਕ ਦਿੱਤਾ। ਉਸ ਤੋਂ ਬਾਅਦ ਜਿਸ ਤਰੀਕੇ ਨਾਲ ਮੀਟਿੰਗ 'ਚ ਸੱਦੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਫਿਰ ਜਿਸ ਤਰੀਕੇ ਦੇ ਨਾਲ ਸ਼ੰਭੂ ਖਨੌਰੀ ਖਾਲੀ ਕਰਾਇਆ ਗਿਆ, ਉਸ ਤੋਂ ਬਾਅਦ ਕਿਸਾਨ ਕਾਫੀ ਫੜੇ ਹੋਏ ਸੀ, ਗ੍ਰਿਫਤਾਰ ਸੀ। ਔਰ ਉਸ ਤੋਂ ਬਾਅਦ ਐਸਕੇਐਮ ਭਾਰਤ, ਸੰਯੁਕਤ ਕਿਸਾਨ ਮੋਰਚਾ ਭਾਰਤ, ਜਿਹੜਾ ਕਿ ਸ਼ੰਭੂ ਖਨੌਰੀ ਦੇ ਉੱਪਰ ਲੜਾਈ ਨਹੀਂ ਸੀ ਲੜ ਰਿਹਾ, ਉਹ ਵੱਖਰੇ ਤੌਰ ਤੇ ਸੰਘਰਸ਼ ਕਰ ਰਿਹਾ, ਤਾਂ ਉਹਨੇ ਫਿਰ ਇਹਨਾਂ ਕਿਸਾਨਾਂ ਨੂੰ ਛਡਾਉਣ ਦੇ ਲਈ ਸੰਘਰਸ਼ ਦਾ ਐਲਾਨ ਕੀਤਾ ਸੀ। ਤੇ ਅੱਜ 28 ਮਾਰਚ ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਸੱਦਾ ਦਿੱਤਾ ਹੋਇਆ ਸੀਗਾ ਕਿ ਪੂਰੇ ਦੇਸ਼ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਪਰ ਧਰਨੇ ਦੇ ਕੇ ਤੇ ਉਹ ਜਿਹੜੇ ਕਿਸਾਨ ਫੜੇ ਨੇ, ਜੋ ਜ਼ਬਰ ਕੀਤਾ ਜਾ ਰਿਹਾ, ਉਹਨੂੰ ਰੋਕਿਆ ਜਾਏਗਾ ਔਰ ਕਿਸਾਨ ਰਿਹਾ ਕਰਾਏ ਜਾਣਗੇ। ਉਸ ਤੋਂ ਪਹਿਲਾਂ ਹੀ ਬੀਤੀ ਰਾਤ ਪੰਜਾਬ ਸਰਕਾਰ ਨੇ ਜਿੰਨੇ ਵੀ ਕਿਸਾਨ ਸ਼ੰਭੂ ਤੇ ਖਨੌਰੀ ਤੋਂ ਗ੍ਰਿਫਤਾਰ ਕੀਤੇ ਸੀ, ਫੜੇ ਸੀ, ਉਹ ਸਾਰੇ ਰਿਹਾ ਕਰ ਦਿੱਤੇ ਨੇ, ਉਹ ਸਾਰੇ ਛੱਡ ਦਿੱਤੇ ਨੇ। ਔਰ ਹੁਣ ਸਰਵਨ ਸਿੰਘ ਪੰਧੇਰ, ਕਾਕਾ ਸਿੰਘ ਕੋਟੜਾ, ਅਭਿਮਨਿਊ ਕੁਹਾੜ, ਸਾਰੇ ਜਿਹੜੇ ਮੇਨ ਕਿਸਾਨ ਆਗੂ ਨੇ, ਉਹ ਸੁਖਜੀਤ ਸਿੰਘ ਹਰਦੋ ਝੰਡੇ ਸਮੇਤ ਛੱਡ ਦਿੱਤੇ ਗਏ ਨੇ। ਤੇ ਹੁਣ ਉਹ ਅੱਜ ਜਿਹੜਾ ਐਸਕੇਐਮ ਭਾਰਤ ਨੇ ਅੱਜ ਜ਼ਿਲ੍ਹਾ ਹੈੱਡਕੁਆਟਰਾਂ ਤੇ ਧਰਨਿਆਂ ਦਾ ਪ੍ਰੋਗਰਾਮ ਦਿੱਤਾ ਹੈ, ਉਹਦੇ ਵਿੱਚ ਸ਼ਾਮਲ ਹੋ ਰਹੇ ਨੇ। ਇੱਕ ਵੱਡੀ ਜਿੱਤ ਇਹ ਕਹੀ ਜਾ ਸਕਦੀ ਆ, ਕਿਉਂਕਿ ਪਿਛਲੇ ਟਾਈਮ ਤੋਂ ਕਿਸਾਨ ਅੰਦੋਲਨ ਦੋ ਫਾੜ ਹੋਇਆ ਸੀ, ਤਿੰਨ ਧੜਿਆਂ 'ਚ ਵੰਡਿਆ ਹੋਇਆ ਸੀਗਾ। ਐਸਕੇਐਮ ਭਾਰਤ ਜਿਹੜਾ ਪਹਿਲਾਂ ਬਣਾਇਆ ਸੀ ਉਹ ਸੀਗਾ, ਉਹਦੇ ਵਿੱਚੋਂ ਫਿਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਪਾਸੇ ਹੋ ਕੇ ਤੇ ਐਸਕੇਐਮ ਗੈਰ ਸਿਆਸੀ ਬਣਾ ਲਿਆ ਸੀ। ਤੇ ਫਿਰ ਇੱਕ ਹੋਰ ਸੰਯੁਕਤ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਹੈ, ਉਹ ਵੱਖਰੇ ਤੌਰ ਤੇ ਬਣਾ ਦਿੱਤਾ ਗਿਆ ਸੀਗਾ। ਇਸ ਤਰ੍ਹਾਂ ਤਿੰਨ ਚਾਰ ਧੜੇ ਜਿਹੜੇ ਆ ਉਹ ਬਣ ਚੁੱਕੇ ਸੀ ਸੰਯੁਕਤ ਕਿਸਾਨ ਮੋਰਚੇ ਦੇ ਵਿੱਚੋਂ। ਪਰ ਜਿਸ ਤਰੀਕੇ ਨਾਲ ਸਰਕਾਰ ਨੇ ਸਾਰਿਆਂ ਨੂੰ ਦਬਾਇਆ, ਤਾਂ ਇਹਦੇ ਵਿੱਚੋਂ ਹੁਣ ਫੇਰ ਦੁਬਾਰਾ ਇਕੱਠੇ ਹੋਣ ਦੀ ਵੱਡੀ ਲੋੜ ਖੜੀ ਹੋ ਗਈ ਹੈ। ਔਰ ਜਿਸ ਤਰ੍ਹਾਂ ਸੰਯੁਕਤ ਕਿਸਾਨ ਮੋਰਚੇ ਨੇ ਏਕਤਾ ਤੇ ਅਪਣੱਤ ਜਤਾਉਂਦਿਆਂ ਇਸ ਜਿਹੜਾ ਡੱਲੇਵਾਲ, ਸ਼ੰਭੂ ਖਨੌਰੀ ਵਾਲੀਆਂ ਜਥੇਬੰਦੀਆਂ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਰੱਖਿਆ, ਤਾਂ ਉਹਨੇ ਫਿਰ ਏਕਤਾ ਦਾ ਰਾਹ ਖੋਲ੍ਹਿਆ। ਹੁਣ ਜੇਲ੍ਹ ਚੋਂ ਆਏ ਜਿਹੜੇ ਆਗੂ ਨੇ, ਉਹ ਵੀ ਇਹ ਸੋਚ ਰਹੇ ਨੇ ਕਿ ਏਕਤਾ ਹੋ ਜਾਣੀ ਚਾਹੀਦੀ ਹੈ। ਤੁਹਾਨੂੰ ਕੀ ਲੱਗਦਾ? ਤੁਸੀਂ ਇਹਦੇ ਬਾਰੇ ਆਪਣਾ ਕੀਮਤੀ ਵਿਚਾਰ, ਆਪਣਾ ਕੀਮਤੀ ਕਮੈਂਟ ਜ਼ਰੂਰ ਕਰਿਓ। ਉਧਰ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵੱਡਾ ਹੰਗਾਮਾ ਕੱਲ੍ਹ ਵੀ ਹੋਇਆ, ਅੱਜ ਫੇਰ ਚੱਲ ਰਿਹਾ। ਸੀਚੇਵਾਲ ਮਾਡਲ ਨੂੰ ਲੈ ਕੇ ਵੱਡਾ ਰੌਲਾ ਪਿਆ ਹੋਇਆ। ਬਲਬੀਰ ਸਿੰਘ ਸੀਚੇਵਾਲ ਅੱਜ ਖੁਦ ਬੋਲੇ ਨੇ, ਕਿਉਂਕਿ ਜਦੋਂ ਸੀਚੇਵਾਲ ਪ੍ਰੋਜੈਕਟ ਦਾ ਨਾਂ ਰੱਖਿਆ ਗਿਆ ਸੀਗਾ ਤਾਂ ਉਹਦੇ ਉੱਪਰ ਵਿਧਾਨ ਸਭਾ ਦੇ ਵਿੱਚ ਜਿਹੜੀ ਵਿਰੋਧੀ ਧਿਰ ਹੈ, ਜਿਹੜੀ ਪ੍ਰਤਾਪ ਸਿੰਘ ਬਾਜਵਾ ਹੋਰੀਂ ਨੇ, ਉਹਨਾਂ ਨੇ ਇਹ ਤੇ ਸਖਤ ਇਤਰਾਜ਼ ਜਤਾਇਆ ਸੀ। ਉਹਨਾਂ ਨੇ ਕਿਹਾ ਸੀ ਕਿ ਸੀਚੇਵਾਲ ਦੇ ਨਾਂ ਤੇ ਕਿਉਂ ਰੱਖ ਰਹੇ ਹੋ? ਉਹ ਕੋਈ ਇੰਜੀਨੀਅਰ ਹੈ, ਉਹ ਕੋਈ ਡਾਕਟਰ ਹੈ, ਉਹ ਕੋਈ ਵਿਗਿਆਨੀ ਹੈ? ਤਾਂ ਫਿਰ ਉਸ ਤੋਂ ਬਾਅਦ ਉੱਥੇ ਤਣਾ ਤਣੀ ਹੋਈ, ਉੱਥੇ ਰੌਲਾ ਪਿਆ। ਫਿਰ ਜਿਹੜਾ Congress ਦੇ ਨੇਤਾ ਐਲਓਪੀ ਪ੍ਰਤਾਪ ਸਿੰਘ ਬਾਜਵਾ ਵਿਧਾਨ ਸਭਾ ਛੱਡ ਕੇ ਬਾਹਰ ਚਲੇ ਗਏ। ਉਸ ਤੋਂ ਬਾਅਦ ਫਿਰ ਅੱਜ ਫਿਰ ਕੱਲ੍ਹ ਮੁੱਖ ਮੰਤਰੀ Bhangwant Mann ਜਦੋਂ ਵਿਧਾਨ ਸਭਾ ਚ ਆਏ, ਉਹਨਾਂ ਨੇ ਫਿਰ ਪ੍ਰਤਾਪ ਸਿੰਘ ਬਾਜਵਾ ਤੇ ਕਾਫੀ ਆਪਾਂ ਕਹਿ ਸਕਦੇ ਕਿ ਤਵਾ ਲਾਇਆ ਔਰ ਨਾਲੇ ਦੱਸਿਆ ਵੀ ਸੀਚੇਵਾਲ ਮਾਡਲ ਕੀ ਹੈ। ਤੇ ਅੱਜ ਬਲਬੀਰ ਸਿੰਘ ਸੀਚੇਵਾਲ ਖੁਦ ਕਈ ਚੈਨਲਾਂ ਦੇ ਉੱਪਰ ਬੋਲੇ ਨੇ, ਜਿੱਥੇ ਉਹਨਾਂ ਨੇ ਇਹ ਦਾਅਵਾ ਕੀਤਾ ਹੈ ਕਿ ਸਾਡਾ ਸੀਚੇਵਾਲ ਮਾਡਲ ਕਾਮਯਾਬ ਮਾਡਲ ਹੈ ਔਰ ਉਹ ਕਿਤੇ ਵੀ ਫੇਲ ਨਹੀਂ ਹੋਇਆ। ਤੇ ਕੱਲ੍ਹ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਆਮ ਆਦਮੀ ਪਾਰਟੀ ਦੀ ਇੱਕ ਐਮਐਲਏ ਜਿਹੜੀ ਆ ਉਹ ਬੀਬੀ, ਉਹਨੇ ਕਾਫੀ ਝੜਪ ਲਈ ਸੀ, ਮਿਹਣੋ ਮਿਹਣੀ ਹੋਏ ਸੀ। ਉਹ ਬੀਬੀ ਨੇ ਕਹਿਤਾ ਸੀ ਕਿ ਇਸ ਨੂੰ ਇੱਥੇ ਵਿਧਾਨ ਸਭਾ ਦੇ ਵਿੱਚ ਇਹ ਆਉਣ ਦਾ ਹੱਕਦਾਰ ਹੀ ਨਹੀਂ ਹੈਗਾ, ਇਹਨੂੰ ਮੈਂ ਦੇਖਣਾ ਨਹੀਂ ਚਾਹੁੰਦੀ ਇੱਥੇ, ਇਹਨੂੰ ਬਾਹਰ ਚਲੇ ਜਾਣਾ ਚਾਹੀਦਾ ਹੈ ਪ੍ਰਤਾਪ ਸਿੰਘ ਬਾਜਵਾ ਨੂੰ, ਕਿਉਂਕਿ ਇਹ ਸੀਚੇਵਾਲ ਦੇ ਖਿਲਾਫ ਕਿਉਂ ਬੋਲਦਾ ਹੈ? ਤਾਂ ਪ੍ਰਤਾਪ ਸਿੰਘ ਬਾਜਵਾ ਨੇ ਫਿਰ ਕਿਹਾ ਸੀ, ਬੀਬੀ ਬਹਿ ਜਾ, ਬਹਿ ਜਾ, ਮੈਂ ਤੇਰੇ ਕਹਿਣ ਤੇ ਮਾਫੀ ਨਹੀਂ ਮੰਗਣ ਵਾਲਾ। ਤੇ ਫਿਰ ਪ੍ਰਤਾਪ ਸਿੰਘ ਬਾਜਵਾ ਬਾਹਰ ਚਲਾ ਗਿਆ ਸੀ। ਤਾਂ ਇਹਦੇ ਦਰਮਿਆਨ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਕਾਫੀ ਬੋਲਦੇ ਦਿਖੇ, ਪਰ ਉਹਨਾਂ ਦੀ ਗੱਲ ਵੀ ਉਸ ਤਰੀਕੇ ਨਾਲ ਮਾਹੌਲ ਨੂੰ ਸ਼ਾਂਤ ਨਹੀਂ ਸੀ ਕਰ ਸਕੀ। ਭਾਵੇਂ ਕਿ ਸਾਰੇ ਸਿਆਸੀ ਪਾਰਟੀਆਂ ਕਰਦੀਆਂ ਡਰਾਮੇ ਹੀ ਆ, ਮਤਲਬ Vote ਪੋਲਿਟਿਕਸ ਦੀ ਖੇਡ ਖੇਡਦੇ ਨੇ। ਆਮ ਲੋਕਾਂ ਲਈ, ਆਮ ਲੋਕਾਂ ਦੀ ਜ਼ਿੰਦਗੀ ਦੇ ਲਈ, ਆਮ ਲੋਕਾਂ ਦੀ ਬਿਹਤਰੀ ਦੇ ਲਈ ਕਿਸੇ ਵੀ ਸਰਕਾਰ ਨੇ ਅੱਜ ਤੱਕ ਕੁਝ ਨਹੀਂ ਕੀਤਾ। ਔਰਤਾਂ 1000 ਮਹੀਨਾ ਦਾ ਐਲਾਨ ਉਡੀਕ ਰਹੀਆਂ ਨੇ ਔਰ ਅੱਜ ਆਖਰੀ ਦਿਨ ਹੈ ਵਿਧਾਨ ਸਭਾ ਦਾ, ਪਰ ਹੁਣ ਤੱਕ ਐਲਾਨ ਕੀਤਾ ਨਹੀਂ ਗਿਆ। ਤੁਸੀਂ ਇਹਦੇ ਬਾਰੇ ਕੀ ਕਹੋਗੇ? ਤੁਸੀਂ ਆਪਣਾ ਕਮੈਂਟ ਲਿਖ ਦਿਓ। ਬਹੁਤ ਮਿਹਰਬਾਨੀ।